Waheguru ji ਕਾ khalsa, waheguru ਜੀ ਕੀ ਫਤਿਹ।
ਰਾਗ ਸੂਹੀ ਮਹੱਲਾ ਪੰਜਵਾਂ, ਘਰ ਸੱਤਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸੂਹੀ ਦੇ ਅੰਦਰ ਪੰਜਵੇਂ ਪਾਤਸ਼ਾਹ ਸੱਤਵੇਂ ਘਰ ਸੁਰਤਾਲ ਵਿੱਚ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ। ਇੱਕ ਅਦੁੱਤੀ ਬ੍ਰਹਮ ਵਾਹਿਗੁਰੂ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਤੇਰਾ ਭਾਣਾ ਤੂੰ ਹੈ ਮਨਾਏ, ਜਿਸਨੂੰ ਹੋਏ ਦਇਆਲਾ। ਹੇ ਵਾਹਿਗੁਰੂ, ਜਿਸ ਪੁਰਸ਼ ਨੂੰ ਤੂੰ ਦਇਆਵਾਨ ਹੁੰਦਾ ਹੈ, ਉਸ ਕੋਲੋਂ ਜੋ ਤੇਰਾ ਭਾਣਾ ਹੁਕਮ ਰਜ਼ਾ ਹੈ, ਉਹ ਤੂੰ ਆਪ ਹੀ ਮਨਾਏ ਹੈ, ਮਨਾਉਣਾ ਕਰਦਾ ਹੈ। ਸਾਈ ਭਗਤ ਜੋ ਤੁਧ ਭਾਵੈ, ਤੂੰ ਸਰਬ ਜੀਆ ਪ੍ਰਤਪਾਲਾ। ਸਾਈ ਕਹੀਏ ਉਹ ਹੀ ਭਗਤੀ ਕੀਤੀ ਸਫਲੀ ਹੈ ਜਿਹੜੀ ਤੈਨੂੰ ਭਾ ਜਾਂਦੀ ਹੈ। ਤੂੰ ਆਪ ਹੀ ਸਾਰਿਆਂ ਜੀਵਾਂ ਦੇ ਤਾਈਂ ਪਾਲਣਾ ਕਰਦਾ ਹੈ। ਮੇਰੇ RAM ਰਾਏ ਸੰਤਾ ਟੇਕ ਤੁਮਾਰੀ। ਹੇ ਮੇਰੇ ਰਾਏ RAM ਰਾਏ ਰਾਜਾ ਸਰੂਪ RAM ਪਰਮੇਸ਼ਰ, ਸੰਤਾਂ ਮਹਾਤਮਾ ਜਨਾਂ ਨੂੰ ਇੱਕ ਤੁਹਾਡੀ ਤੇਰੀ ਹੀ ਟੇਕ ਓਟ ਆਸਰਾ ਹੈ। ਜੋ ਤੁਧ ਭਾਵੈ ਸੋ ਪਰਵਾਣ, ਮਨ ਤਨ ਤੂੰ ਹੈ ਆਧਾਰੀ ਰਹਾਉ। ਜਿਹੜਾ ਕੁਝ ਤੈਨੂੰ ਭਾਉਂਦਾ ਹੈ ਉਹ ਹੀ ਪ੍ਰਮਾਣਿਕ ਸਫਲਾ ਹੈ। ਮੇਰੇ ਮਨ ਹਿਰਦੇ ਤੇ ਤਨ ਸਰੀਰ ਵਿੱਚ ਤੂੰ ਹੀ ਆਧਾਰੀ ਆਸਰਾ ਰੂਪ ਹੈ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਤੂੰ ਦਇਆਲ ਕਿਰਪਾਲ ਕਿਰਪਾ ਨਿਧ ਮਨਸਾ ਪੂਰਨ ਹਾਰਾ। ਹੇ ਵਾਹਿਗੁਰੂ, ਤੂੰ ਦਇਆਵਾਨ ਕਿਰਪਾਲ ਕਿਰਪਾ ਦਾ ਘਰ, ਕਿਰਪਾ ਮਿਹਰ ਦਾ ਨਿਧ ਸਮੁੰਦਰ ਖਜ਼ਾਨਾ ਹੈ ਅਤੇ ਸਭ ਮਨਸਾ ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਵਾਲਾ ਹੈ। ਭਗਤ ਤੇਰੇ ਸਭ ਪ੍ਰਾਣਪਤ ਪ੍ਰੀਤਮ, ਤੂੰ ਭਗਤਨ ਕਾ ਪਿਆਰਾ। ਹੇ ਪ੍ਰਾਣਪਤ ਪ੍ਰਾਣਾਂ ਦੇ ਪਤੀ ਪ੍ਰੀਤਮ ਪਿਆਰੇ ਪਰਮੇਸ਼ਰ, ਤੇਰੇ ਸਾਰੇ ਭਗਤ ਤੈਨੂੰ ਪਿਆਰੇ ਹਨ ਅਤੇ ਤੂੰ ਭਗਤਾਂ ਦਾ ਪਿਆਰਾ ਹੈ। ਤੂੰ ਅਥਾਹ ਅਪਾਰ ਅਤ ਉੱਚਾ, ਕੋਈ ਅਵਰ ਨ ਤੇਰੀ ਭਾਤੇ। ਹੇ ਵਾਹਿਗੁਰੂ, ਤੂੰ ਸ਼ਾਸਤਰ ਗਿਆਨ ਕਰਕੇ ਅਥਾਹ ਅਗਾਧ ਥਾਹ ਤੋਂ ਰਹਿਤ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ, ਤਿੰਨਾਂ ਗੁਣਾਂ ਤੋਂ ਅਤੀਤ ਹੋਣ ਕਰਕੇ ਅਤਿਅੰਤ ਉੱਚਾ ਹੈ। ਹੋਰ ਕੋਈ ਵੀ ਤੇਰੀ ਭਾਤੇ ਭਾਂਤ ਭਾਵ ਤਰ੍ਹਾਂ ਦਾ ਨਹੀਂ ਹੈ। ਇਹ ਅਰਦਾਸ ਹਮਾਰੀ ਸੁਆਮੀ, ਵਿਸਰ ਨਾਹੀ ਸੁਖ ਦਾਤੇ। ਹੇ ਸੁਆਮੀ ਮਾਲਕ ਵਾਹਿਗੁਰੂ ਜੀ, ਅਸਾਂ ਦੀ ਤੇਰੇ ਸਨਮੁਖ ਇਹੋ ਹੀ ਅਰਦਾਸ ਬੇਨਤੀ ਹੈ ਕਿ ਹੇ ਸੁੱਖਾਂ ਦੇ ਦੇਣ ਵਾਲੇ ਪਰਮੇਸ਼ਰ, ਕਦੇ ਵੀ ਵਿਸਰੋ ਨਾ, ਭੁੱਲੋ ਨਾ। ਦਿਨ ਰੈਣ ਸਾਸ ਸਾਸ ਗੁਣ ਗਾਵਾਂ, ਜੇ ਸੁਆਮੀ ਤੁਧ ਭਾਵਾ। ਹੇ ਸੁਆਮੀ ਮਾਲਕ ਵਾਹਿਗੁਰੂ, ਜੇਕਰ ਤੈਨੂੰ ਭਾ ਜਾਵੇ ਤਾਂ ਮੈਂ ਦਿਨ ਰਾਤ ਸਾਸ ਸਾਸ ਹਰੇਕ ਸਵਾਸ ਦੇ ਤੇਰੇ ਗੁਣਾਂ ਨੂੰ ਗਾਉਣਾ ਕਰਾਂ। ਵਾਹੇ ਸਵਾਸਾਂ ਦੇ ਸਵਾਸ ਰੂਪ ਪਰਮੇਸ਼ਰ, ਮੈਂ ਦਿਨ ਰਾਤ ਸਦਾ ਹੀ ਤੇਰੇ ਗੁਣਾਂ ਨੂੰ ਗਾਉਣਾ ਕਰਾਂ। ਨਾਮ ਤੇਰਾ ਸੁਖ ਨਾਨਕ ਮੰਗੈ, ਸਾਹਿਬ ਤੁਠੈ ਪਾਵਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਵਾਹਿਗੁਰੂ, ਮੈਂ ਤੇਰੇ ਨਾਮ ਦੀ ਪ੍ਰਾਪਤੀ ਦਾ ਸੁਖ ਆਨੰਦ ਮੰਗਦਾ ਹਾਂ, ਵਾਹ ਸੁਖਦਾਇਕ ਨਾਮ ਮੰਗਦਾ ਹਾਂ। ਪਰ ਹੇ ਸਾਹਿਬ ਮਾਲਕ ਵਾਹਿਗੁਰੂ, ਜੇ ਤੂੰ ਤੁਠੈ ਪ੍ਰਸੰਨ ਹੋ ਜਾਵੇਂ ਤਾਂ ਹੀ ਇਹ ਦਾਤ ਗੁਰਾਂ ਦੁਆਰਾ ਪਾਉਣਾ ਕਰਾਂਗਾ। ਸੂਹੀ ਮਹੱਲਾ ਪੰਜਵਾ। ਵਿਸਰਹਿ ਨਾਹੀ ਜਿਤ ਤੂੰ ਕਬਹੂ, ਸੋ ਥਾਨ ਤੇਰਾ ਕੇਹਾ। ਹੇ ਪਰਮੇਸ਼ਰ, ਜਿੱਥੇ ਤੂੰ ਕਦੇ ਵੀ ਵਿਸਰਦਾ ਨਹੀਂ, ਭੁੱਲਦਾ ਨਹੀਂ, ਉਹ ਸਾਧ ਸੰਗਤ ਰੂਪੀ ਤੇਰਾ ਸਥਾਨ ਕਿਹੋ ਜਿਹਾ ਹੈ, ਵਾਹ ਕਿਹੋ ਜਿਹਾ ਦਸੀਏ, ਕਥਨ ਨਹੀਂ ਕੀਤਾ ਜਾ ਸਕਦਾ। ਆਠ ਪਹਿਰ ਜਿਤ ਤੁਧ ਧਿਆਈ, ਨਿਰਮਲ ਹੋਵੈ ਦੇਹਾ। ਜਿੱਥੇ ਅੱਠੇ ਪਹਿਰ ਤੈਨੂੰ ਧਿਆਉਂਦੇ ਰਹੀਏ ਅਤੇ ਸਾਡੀ ਦੇਹੀ ਵੀ ਨਿਰਮਲ ਉੱਜਲ ਹੋ ਜਾਵੇ, ਵਾ ਦੇਹ ਅਭਿਮਾਨ ਵੱਲੋਂ ਉੱਜਲ ਹੋ ਜਾਵੇ। ਮੇਰੇ RAM ਹਉ ਸੋ ਥਾਨ ਭਾਲਣ ਆਇਆ। ਹੇ ਮੇਰੇ RAM ਪਰਮੇਸ਼ਰ, ਮੈਂ ਸੋ ਹੁੰਦਾ ਉਹ ਥਾਨ ਅਸਥਾਨ ਖੋਜਣ ਵਾਸਤੇ ਆਇਆ ਹਾਂ। ਖੋਜਤ ਖੋਜਤ ਭਇਆ ਸਾਧ ਸੰਗ, ਤਿਨ ਸਰਣਾਈ ਪਾਇਆ ਰਹਾਉ। ਵੇਦਾਂ ਸ਼ਾਸਤਰਾਂ ਦੁਆਰਾ ਲੱਭਦਿਆਂ ਲੱਭਦਿਆਂ ਜਦੋਂ ਸਾਧ ਸੰਗ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਾਲਾ ਰਸਤਾ ਪ੍ਰਾਪਤ ਹੋਇਆ, ਤਦੋਂ ਉਹਨਾਂ ਮਹਾਤਮਾ ਜਨਾਂ ਦੀ ਸ਼ਰਨ ਵਿੱਚ ਆਪਣੇ ਆਪ ਨੂੰ ਵਾ ਉਹ ਥਾਂ ਨੂੰ ਪਾਉਣਾ ਕੀਤਾ, ਵਾ ਤਿਨਾਂ ਦੀ ਸ਼ਰਨ ਦੁਆਰਾ ਤੁਰੀਆ ਪਦ ਰੂਪੀ ਥਾਂ ਨੂੰ ਪਾਉਣਾ ਕੀਤਾ ਜਿੱਥੇ ਤੂੰ ਕਦੇ ਵੀ ਨਹੀਂ ਵਿਸਰਦਾ ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਅੱਗੇ ਕਿਰਪਾ ਕਰ ਰਹੇ ਆ। ਵੇਦ ਪੜੇ ਪੜ ਬ੍ਰਹਮੇ ਹਾਰੇ, ਇੱਕ ਤਿਲ ਨਹੀਂ ਕੀਮਤ ਪਾਈ। ਅਨੇਕਾਂ ਬ੍ਰਹਮੇ ਵਾ ਬ੍ਰਹਮੇ ਸਮੇਤ ਅਨੇਕਾਂ ਹੋਰ ਵਿਦਵਾਨ ਵੇਦਾਂ ਆਦਿਕ ਧਾਰਮਿਕ ਪੁਸਤਕਾਂ ਨੂੰ ਪੜ੍ਹ ਪੜ੍ਹ ਕੇ ਥੱਕ ਹਾਰ ਗਏ ਹਨ, ਪਰ ਕਿਸੇ ਨੇ ਇੱਕ ਤਿਲ ਭਾਵ ਥੋੜ੍ਹੇ ਮਾਤਰ ਵੀ ਤੇਰੀ ਕੀਮਤ ਨਹੀਂ ਪਾਉਣਾ ਕੀਤੀ। ਸਾਧਕ ਸਿੱਧ ਫਿਰਹਿ ਬਿਲਲਾਤੇ, ਤੇ ਭੀ ਮੋਹੇ ਮਾਈ। ਸਾਧਨਾ ਕਰਨ ਵਾਲੇ ਸਿੱਧ ਸਿੱਧੀਆਂ ਆਦਿ ਸ਼ਕਤੀਆਂ ਨੂੰ ਪ੍ਰਾਪਤ ਕਰਨ ਵਾਲੇ ਵਿਰਲਾਪ ਕਰਦੇ ਫਿਰਦੇ ਹਨ, ਕਿਉਂਕਿ ਉਹ ਵੀ ਮਾਈ ਮਾਇਆ ਦੇ ਮੋਹਿਤ ਕੀਤੇ ਹੋਏ ਆ। 10 ਅਵਤਾਰ ਰਾਜੇ ਹੋਏ ਵਰਤੇ, ਮਹਾਦੇਵ ਅਵਧੂਤਾ। ਵਿਸ਼ਨੂੰ ਦੇ ਮੁੱਖ 10 ਅਵਤਾਰ ਰਾਜੇ ਰਾਜਸੀ ਸੁਭਾਅ ਵਾਲੇ ਹੋ ਕੇ ਵਰਤੇ ਅਤੇ ਕਲਕੀ ਅਵਤਾਰ ਹੋ ਕੇ ਵਰਤੇਗਾ। ਵਾ 10 ਅਵਤਾਰ ਰਾਜਿਆਂ ਵਤ ਮੁਖੀ ਹੋ ਕੇ ਵਰਤੇ ਹਨ। ਵਾ ਵਿਸ਼ਨੂੰ ਦੇ 10 ਅਵਤਾਰ ਆਪੋ ਆਪਣੇ ਸਮੇਂ ਰਾਜ ਭੋਗ ਕੇ ਅਤੇ ਅਨੇਕਾਂ ਰਾਜੇ ਰਾਜ ਭੋਗ ਕੇ ਵਰਤ ਚੁੱਕੇ ਹਨ। ਮਹਾਂਦੇਵ ਸ਼ਿਵਜੀ ਅਵਧੂਤਾ ਬਰਕਤ ਤਿਆਗੀਆਂ ਦੀ ਨਿਆਈਂ ਵਰਤਿਆ ਹੈ।
ਤਿਨ ਭੀ ਅੰਤ ਨ ਪਾਇਓ ਤੇਰਾ, ਲਾਇ ਥੱਕੇ ਬਿਭੂਤਾ। ਹੇ ਵਾਹਿਗੁਰੂ, ਉਹਨਾਂ ਨੇ ਵੀ ਤੇਰਾ ਅੰਤ ਨਹੀਂ ਪਾਉਣਾ ਕੀਤਾ। ਸ਼ਿਵਜੀ ਵਰਗੇ ਅਨੇਕਾਂ ਆਪਣੇ ਸਰੀਰਾਂ ਉੱਪਰ ਸੁਆਹ ਲਾ ਕੇ ਥੱਕ ਹਾਰ ਗਏ ਹਨ। ਸਹਿਜ ਸੂਖ ਆਨੰਦ ਨਾਮ ਰਸ, ਹਰ ਸੰਤੀ ਮੰਗਲ ਗਾਇਆ। ਹੇ ਹਰ ਪਰਮੇਸ਼ਰ, ਜਿਨ੍ਹਾਂ ਸੰਤੀ ਕਹੀਏ ਸੰਤ ਜਨਾਂ ਨੇ ਤੇਰੇ ਮੰਗਲ ਜਸ ਨੂੰ ਗਾਉਣਾ ਕੀਤਾ ਹੈ, ਉਹਨਾਂ ਨੂੰ ਸਹਿਜ ਸਰੂਪ ਦਾ ਸੁੱਖ, ਸੁਖ ਬ੍ਰਹਮਾਨੰਦ ਅਤੇ ਨਾਮ ਦਾ ਰਸ ਪ੍ਰਾਪਤ ਹੋਇਆ ਹੈ। ਸਫਲ ਦਰਸ਼ਨ ਭੇਟਿਓ ਗੁਰੂ ਨਾਨਕ, ਤਾ ਮਨ ਤਨ ਹਰ ਹਰ ਧਿਆਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਪ੍ਰੇਮੀਆਂ ਨੂੰ ਸਫਲ ਸਹਿਤ ਗਿਆਨ ਫਲ ਦੇ ਗੁਰੂ ਜੀ ਦਾ ਦਰਸ਼ਨ ਮਿਲ ਗਿਆ ਹੈ, ਤਦ ਮਨ ਹਿਰਦੇ ਤੇ ਤਦ ਸਰੀਰ ਵਿੱਚ ਉਹਨਾਂ ਨੇ ਹਰੇ ਭਰੇ ਕਰਨ ਵਾਲੇ ਤੇਰੇ ਹਰ ਹਰ ਨਾਮ ਨੂੰ ਧਿਆਇਆ, ਆਰਾਧਨਾ ਕੀਤਾ ਹੈ। ਸੂਹੀ ਮਹੱਲਾ ਪੰਜਵਾ। ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ। ਹੇ ਭਾਈ, ਜੋ ਨਿਤ ਨਿਮਿਤ ਆਦਿਕ ਕਰਮ, ਜਗ ਆਦਿ ਧਰਮ ਅਤੇ ਪਾਖੰਡ ਵਿਖਾਵੇ ਦੇ ਕਰਮ ਦਿਸਦੇ ਆ, ਉਹਨਾਂ ਨੂੰ ਤਾਂ ਜਾਗਾਤੀ ਮਸੂਲ ਲੈਣ ਵਾਲਾ ਜਮ ਰਸਤੇ ਵਿੱਚ ਹੀ ਲੁੱਟ ਲੈਂਦਾ ਹੈ। ਭਾਵ ਜਦੋਂ ਪਰਲੋਕ ਦੇ ਰਸਤੇ ਵਿੱਚ ਬਹੁਤ ਦੁੱਖ ਆਉਂਦੇ ਹਨ ਤਾਂ ਉਹਨਾਂ ਤੋਂ ਬਚਣ ਲਈ ਜਮਦੂਤ ਕੀਤੇ ਹੋਏ ਪੁੰਨਾਂ ਦਾ ਫਲ ਲੈ ਲੈਂਦੇ, ਖੋਹ ਲੈਂਦੇ ਆ। ਨਿਰਬਾਣ ਕੀਰਤਨ ਗਾਵਹੁ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਇਸ ਕਰਕੇ ਰਚਨਹਾਰ ਪਰਮੇਸ਼ਰ ਦਾ ਨਿਰਬਾਣ ਹੁੰਦਾ ਨਿਰੋਲ ਇੱਕ ਰਸ ਕੀਰਤਨ ਜਸ ਨੂੰ ਗਾਉਣਾ ਕਰੋ, ਵਾ ਨਿਰਬਾਣ ਬੰਧਨਾਂ ਆਦਤਾਂ ਤੋਂ ਰਹਿਤ ਪਰਮੇਸ਼ਰ ਦਾ ਕੀਰਤਨ ਗਾਉਣਾ ਕਰੋ, ਜਿਸ ਦੇ ਸਿਮਰਨ ਕਰਨ ਨਾਲ ਉਸ ਦੁਖਦਾਇਕ ਰਸਤੇ ਵਿੱਚ ਇੱਕ ਅੱਖ ਦੇ ਖੋਲ੍ਹਣ ਮੀਚਣ ਦੇ ਸਮੇਂ ਅੰਦਰ ਹੀ ਛੁੱਟ ਜਾਈਦਾ ਹੈ। ਸੰਤੋ ਸਾਗਰ ਪਾਰ ਉਤਰੀਐ। ਹੇ ਸੰਤ ਜਨੋ ਅਧਿਕਾਰੀਓ, ਸਿਮਰਨ ਕਰਨ ਨਾਲ ਸੰਸਾਰ ਰੂਪੀ ਸਾਗਰ ਸਮੁੰਦਰ ਤੋਂ ਪਾਰ ਹੋ ਕੇ ਮੁਕਤ ਰੂਪ ਕਿਨਾਰੇ ਤੇ ਉਤਰੀਐ, ਭਾਵ ਉਤਰ ਜਾਈਦਾ ਹੈ। ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਰਹਾਉ। ਜੇ ਕੋਈ ਸੰਤ ਜਨਾਂ ਦਾ ਬਚਨ ਉਪਦੇਸ਼ ਕਮਾਉਣਾ ਕਰੇ ਤਾਂ ਉਹ ਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ ਸੰਸਾਰ ਸਮੁੰਦਰ ਤੋਂ ਤਰ ਜਾਵੇਗਾ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਆ। ਕੋਟ ਤੀਰਥ ਮੱਜਨ ਇਸਨਾਨਾ, ਇਸ ਕਲ ਮਹਿ ਮੈਲ ਭਰੀਜੈ। ਕਰੋੜਾਂ ਤੀਰਥਾਂ ਉੱਪਰ ਪੁਰਬਾਂ ਦੇ ਸਮੇਂ ਮੱਜਨ ਇਸ਼ਨਾਨ ਅਤੇ ਕੁੰਭ ਦੇ ਸਮੇਂ ਇਸ਼ਨਾਨ ਆਦਿ ਕਰਨ ਨਾਲ ਵੀ ਇਸ ਕਲਯੁਗ ਦੇ ਸਮੇਂ ਵਿੱਚ ਹਿਰਦੇ ਪਾਪਾਂ, ਹਉਮੈ, ਦੇਹ ਅਭਿਮਾਨ ਆਦਿ ਦੀ ਮੈਲ ਨਾਲ ਭਰ ਜਾਂਦੇ ਆ। ਸਾਧ ਸੰਗ ਜੋ ਹਰ ਗੁਣ ਗਾਵੈ, ਸੋ ਨਿਰਮਲ ਕਰ ਲੀਜੈ।
ਪਰ ਜੋ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲ ਕੇ ਪਰਮੇਸ਼ਰ ਦੇ ਗੁਣ ਗਾਇਨ ਕਰਦਾ ਹੈ, ਉਹ ਆਪਣੇ ਹਿਰਦੇ ਨੂੰ ਨਿਰਮਲ ਉੱਜਲ ਕਰ ਲੈਂਦਾ ਹੈ। ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨ ਹੋਈ। ਜੋ ਚਾਰੇ ਵੇਦ, ਸਾਮ, ਰਿਗ, ਜਜਰ, ਅਥਰਬਣ, ਚਾਰੇ ਕਤੇਬ, ਕੁਰਾਨ, ਤੌਰੇਤ, ਅੰਜੀਲ, ਜ਼ਬੂਰ, 27 ਸਿਮਰਤੀਆਂ, 6 ਸ਼ਾਸਤਰ ਹਨ, ਇਹਨਾਂ ਸਾਰਿਆਂ ਨੂੰ ਕੇਵਲ ਪੜ੍ਹਨ ਮਾਤਰ ਨਾਲ ਮੁਕਤੀ ਕਲਿਆਣ ਨਹੀਂ ਹੁੰਦੀ। ਏਕ ਅੱਖਰ ਜੋ ਗੁਰਮੁਖ ਜਾਪੈ, ਤਿਸ ਕੀ ਨਿਰਮਲ ਸੋਈ। ਜਿਹੜਾ ਗੁਰਮੁਖ ਮੁਖੀ ਗੁਰਾਂ ਦੁਆਰਾ ਇੱਕ ਨਾਮ ਰੂਪੀ ਅੱਖਰ ਨੂੰ ਜਪਦਾ ਹੈ, ਵਾ ਆਖਰ ਖਰ ਖਰਨ ਤੋਂ ਰਹਿਤ ਏਕ ਅਦਵੈਤ ਸਰੂਪ ਬ੍ਰਹਮ ਨੂੰ ਜੋ ਗੁਰਮੁਖ ਜਪਦਾ ਹੈ, ਉਸ ਦੀ ਲੋਕ ਪਰਲੋਕ ਵਿੱਚ ਉੱਜਲ ਸ਼ੋਭਾ ਹੁੰਦੀ ਹੈ। ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚਹੁ ਵਰਨਾ ਕੋ ਸਾਝਾ। ਖੱਤਰੀ, ਬ੍ਰਾਹਮਣ, ਸ਼ੂਦਰ ਤੇ ਵੈਸ਼, ਇਹਨਾਂ ਚਾਰੇ ਵਰਨਾਂ ਦੇ ਜੀਵਾਂ ਨੂੰ ਨਾਮ ਜਪਣ ਦਾ ਸਾਡਾ ਸਾਂਝਾ ਉਪਦੇਸ਼ ਹੈ। ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮਹਿ, ਘਟ ਘਟ ਨਾਨਕ ਮਾਝਾ। ਇਹਨਾਂ ਚੌਹਾਂ ਵਰਨਾਂ ਵਿੱਚੋਂ ਜੋ ਵੀ ਗੁਰਮੁਖ ਮੁਖੀ ਗੁਰਾਂ ਦੁਆਰਾ ਨਾਮ ਜਪੇਗਾ, ਉਹ ਇਸ ਕਲਯੁਗ ਦੇ ਵਿੱਚ ਉਧਰ ਪਾਰ ਹੋ ਜਾਵੇਗਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਸ ਨੂੰ ਚੌਹਾਂ ਖਾਣੀਆਂ ਦੇ ਘਟਾਂ ਘਟਾਂ ਮਾਝਾ ਵਿੱਚ ਵਿਆਪਕ ਪਰਮੇਸ਼ਰ ਦਿਸ ਪੈਂਦਾ ਹੈ। ਸੂਹੀ ਮਹੱਲਾ ਪੰਜਵਾ। ਜੋ ਕਿਛ ਕਰੈ ਸੋਈ ਪ੍ਰਭ ਮਾਨੈ, ਓਇ RAM ਨਾਮ ਰੰਗ ਰਾਤੇ। ਹੇ ਭਾਈ, ਸੰਤ ਜਨ ਜੋ ਕੁਝ ਵੀ ਬੇਨਤੀ ਕਰਦੇ ਹਨ, ਪ੍ਰਭ ਪਰਮੇਸ਼ਰ ਉਹੀ ਮੰਨ ਲੈਂਦਾ, ਕਿਉਂਕਿ ਉਹ RAM ਪਰਮੇਸ਼ਰ ਦੇ ਨਾਮ ਦੇ ਰੰਗ ਪ੍ਰੇਮ ਵਿੱਚ ਰਤੇ ਰਹਿੰਦੇ ਆ। ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਉਹਨਾਂ ਦੀ ਲੋਕ ਪਰਲੋਕ ਆਦਿ ਸਾਰੇ ਥਾਵਾਂ ਜਗ੍ਹਾ ਸ਼ੋਭਾ ਹੁੰਦੀ, ਜਿਨ੍ਹਾਂ ਸੰਤ ਜਨਾਂ ਨੇ ਪ੍ਰਭ ਪਰਮੇਸ਼ਰ ਦੇ ਚਰਨ ਪਰਾਤੇ ਹੁੰਦਾ ਪਛਾਣੇ ਆ ਵਾ ਪ੍ਰੇਮ ਨਾਲ ਧਾਰਨ ਕੀਤੇ ਆ। ਮੇਰੇ RAM ਹਰ ਸੰਤਾਂ ਜੇਵੜ ਨਾ ਕੋਈ। ਹੇ ਮੇਰੇ RAM ਭਾਈ, ਪਰਮੇਸ਼ਰ ਦੇ ਸੰਤਾਂ ਮਹਾਤਮਾ ਜਿੱਡਾ ਵੱਡਾ ਹੋਰ ਕੋਈ ਵੀ ਨਹੀਂ ਹੈ। ਭਗਤਾ ਬਣ ਆਈ ਪ੍ਰਭ ਆਪਣੇ ਸਿਓ, ਜਲ ਥਲ ਮਹੀਅਲ ਸੋਈ। ਰਹਾਉ। ਭਗਤਾ ਕਹੀਏ ਭਗਤੀ ਕਰਨ ਵਾਲੇ ਸੰਤ ਜਨਾਂ ਦੀ ਆਪਣੇ ਪਰਮੇਸ਼ਰ ਦੇ ਨਾਲ ਹੀ ਪ੍ਰੀਤੀ ਬਣ ਆਈ ਹੈ। ਉਹ ਪਰਮੇਸ਼ਰ ਉਹਨਾਂ ਸੰਤ ਜਨਾਂ ਨੂੰ ਜਲ ਤਰਲ ਥਾਵਾਂ ਤੇ ਥਲ ਖੁਸ਼ਕ ਥਾਵਾਂ, ਮਹੀਅਲ ਮਹੀਅਲ ਵਿੱਚ ਵਾ ਮਹੀ ਪ੍ਰਿਥਵੀ ਅਲ ਆਕਾਸ਼ ਵਿੱਚ ਵਿਆਪਕ ਦਿਸਦਾ ਹੈ। ਰਹਾਉ ਬਿਸਰਾਮ ਦੇ ਕੇ ਕਹਿੰਦੇ ਹਨ, ਕੋਟ ਅਪਰਾਧੀ ਸੰਤ ਸੰਗ ਉਧਰੈ, ਜਮ ਤਾ ਕੈ ਨੇੜ ਨ ਆਵੈ। ਕਰੋੜਾਂ ਹੀ ਅਪਰਾਧੀ ਗੁਨਾਹ ਕਰਨ ਵਾਲੇ ਸੰਤ ਜਨਾਂ ਦੀ ਸੰਗਤ ਕਰਕੇ ਉਧਰੇ ਤਰ ਗਏ, ਉਹਨਾਂ ਦੇ ਨੇੜ ਭਾਵ ਨਿਕਟ ਜਮ ਨੇੜੇ ਵੀ ਨਹੀਂ ਆਉਂਦਾ। ਜਨਮ ਜਨਮ ਕਾ ਵਿਛੜਿਆ ਹੋਵੈ, ਤਿਨ ਹਰ ਸਿਉ ਆਣ ਮਿਲਾਵੈ। ਭਾਵੇਂ ਕੋਈ ਪੁਰਸ਼ ਜਨਮਾਂ ਜਨਮਾਤਰਾਂ ਦਾ ਪਰਮੇਸ਼ਰ ਨਾਲੋਂ ਵਿਛੜਿਆ ਜੁਦਾ ਹੋਇਆ ਹੋਵੇ, ਉਸ ਨੂੰ ਆਣ ਲਿਆ ਕੇ ਸੰਤ ਜਨ ਪਰਮੇਸ਼ਰ ਦੇ ਨਾਲ ਮਿਲਾ ਦਿੰਦੇ ਹਨ। ਮਾਇਆ ਮੋਹ ਭਰਮ ਭਉ ਕਾਟੈ, ਸੰਤ ਸਰਣ ਜੋ ਆਵੈ। ਜਿਹੜਾ ਵੀ ਪੁਰਸ਼ ਸੰਤ ਜਨਾਂ ਦੀ ਸਰਣ ਓਟ ਭਾਵ ਸੰਤਾਂ ਦੀ ਸੰਗਤ ਵਿੱਚ ਆ ਜਾਂਦਾ, ਸੰਤ ਜਨ ਉਸ ਦਾ ਮਾਇਆ ਦਾ ਮੋਹ, ਸਰੂਪ ਦਾ ਭਰਮ ਤੇ ਸੱਤ ਪ੍ਰਕਾਰ ਦਾ ਡਰ ਕੱਢ ਦਿੰਦੇ ਹਨ। ਜਿਹਾ ਮਨੋਰਥ ਕਰ ਆਰਾਧੇ, ਸੋ ਸੰਤਨ ਤੇ ਪਾਵੈ। ਜਿਸ ਪ੍ਰਕਾਰ ਦਾ ਕੋਈ ਮਨੋਰਥ ਸੰਕਲਪ ਕਰਕੇ ਅਰਾਧੇ ਚੇਤੇ ਕਰਦਾ ਹੈ, ਉਹ ਸੰਤ ਜਨਾਂ ਦੇ ਪਾਸੋਂ ਫਲ ਪਾ ਲੈਂਦਾ। ਜਨ ਕੀ ਮਹਿਮਾ ਕੇਤਕ ਬਰਨੋ, ਜੋ ਪ੍ਰਭ ਆਪਣੇ ਭਾਣੇ। ਹੇ ਭਾਈ, ਉਹਨਾਂ ਸੰਤ ਜਨਾਂ ਦੀ ਮਹਿਮਾ ਵਡਿਆਈ ਕਿਤਨੀ ਕੋ ਵਰਣਨ ਕਰਾਂ, ਜਿਹੜੇ ਸੰਤ ਜਨ ਆਪਣੇ ਪਰਮੇਸ਼ਰ ਨੂੰ ਪਾ ਗਏ ਹਨ। ਕਹੁ ਨਾਨਕ ਜਿਨ ਸਤਿਗੁਰ ਭੇਟਿਆ, ਸੇ ਸਭ ਤੇ ਭਏ ਨਿਕਾਣੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੂੰ ਪੂਰਾ ਸਤਿਗੁਰੂ ਭੇਟਿਆ ਮਿਲ ਗਿਆ ਹੈ, ਉਹ ਸਾਰਿਆਂ ਦੀ ਨਿਕਾਣੇ ਕਾਣ ਕਨੌੜ ਤੋਂ ਰਹਿਤ ਬੇਪਰਵਾਹ ਹੋ ਗਏ ਹਨ। Waheguru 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 waheguru. Waheguru ji ਕਾ khalsa, waheguru ਜੀ ਕੀ ਫਤਿਹ।